ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਫੇਸ ਤੇ ਮੈਂ ਲਾਈਟ ਮਾਰ ਕੇ ਵੀਡੀਓ ਬਣਾ ਰਿਹਾ, ਬੜੇ ਦੁੱਖ ਦੀ ਗੱਲ ਆ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦਾ ਇਹ ਸਮਰ ਪੈਲਸ ਆ ਤੇ ਆਲੇ ਦੁਆਲੇ ਹਨੇਰਾ ਵੇਖ ਲਓ। ਉਹ ਜਿਸ ਨੇ ਸਾਨੂੰ ਐਡਾ ਵੱਡਾ ਰਾਜ ਭਾਗ ਦੇ ਦਿੱਤਾ। ਆ ਵੇਖੋ, ਆਲੇ ਦੁਆਲੇ ਹਨੇਰਾ ਹੀ ਹਨੇਰਾ ਵਾ। ਸੋ ਜਿਹਨੇ ਸਾਨੂੰ ਐਡਾ ਵੱਡਾ ਰਾਜ ਭਾਗ ਦਿੱਤਾ ਤੇ ਉਸ ਦੀ ਵਿਰਾਸਤ ਨੂੰ ਸਾਂਭਣਾ ਸਾਡਾ ਕੰਮ ਆ। ਉਸ ਦੇ ਐਡਾ ਵੱਡਾ ਰਾਜ ਭਾਗ ਕਿੱਥੋਂ ਤੱਕ, ਲੇਹ ਲਦਾਖ ਤੱਕ ਸਾਨੂੰ ਦਿੱਤਾ। ਸੋ ਸਾਡਾ ਫਰਜ਼ ਬਣਦਾ ਹੈ ਕਿ ਇਨਸਾਨੀਅਤ ਨਾਤੇ ਅਸੀਂ ਆਪਣੀਆਂ ਪੁਰਾਤਨ ਵਿਰਾਸਤਾਂ ਦਾ ਧਿਆਨ ਰੱਖੀਏ। ਆਹ ਹੱਥ 'ਚ ਟਾਰਚ ਫੜ ਕੇ ਤੇ ਦੂਜਾ ਕੈਮਰਾ ਵੱਖਰਾ ਚਲਾਇਆ ਮੈਂ ਨਾਲ ਜਿਹੜਾ ਚੱਲ ਰਿਹਾ। ਆਲੇ ਦੁਆਲੇ ਤੁਸੀਂ ਹਨੇਰਾ ਹੀ ਹਨੇਰਾ ਵੇਖ ਰਹੇ ਜੇ। ਸੋ ਆ ਲਓ, ਮੈਂ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਬੇਨਤੀ ਕਰੂੰ ਕਿ ਕੌਮ ਨੂੰ ਸੰਦੇਸ਼ ਦੇ ਕੇ ਲੋਕਾਂ ਨੂੰ ਇੱਥੇ ਭੇਜੋ, ਸੰਗਤ ਨੂੰ ਭੇਜੋ, ਸੋ ਜਿਹੜੇ ਆਪਣੀਆਂ ਵਿਰਾਸਤਾਂ ਨੂੰ ਸਾਂਭ ਸਕਣ, ਕਿਉਂਕਿ ਬਹੁਤ ਜ਼ਰੂਰਤ ਆ ਅੱਜ। ਇੱਥੇ ਤਿੰਨ ਕਲੱਬ ਬਣੇ ਆ ਜਿੱਥੇ ਪਾਰਟੀਆਂ ਚੱਲਦੀਆਂ, ਸਿਗਰਟਾਂ ਬੀੜੀਆਂ ਫੜ ਕੇ ਖਲੋਤੇ ਹੁੰਦੇ ਲੋਕੀ ਹੱਥ 'ਚ, ਲਾਈਟਾਂ ਉੱਥੇ ਜਗਦੀਆਂ, ਪਰ ਆਹ ਵੇਖੋ, ਜਿਹਦੀ ਵਿਰਾਸਤ ਤੇ ਕਬਜ਼ਾ ਕਰਕੇ ਉਹ ਕਲੱਬਾਂ ਵਾਲੇ ਬੈਠੇ ਆ, ਉਹਦੇ ਆਲੇ ਦੁਆਲੇ ਹਨੇਰਾ ਇੱਥੇ। ਬੜੇ ਦੁੱਖ ਦੀ ਗੱਲ ਆ, ਉਹ ਕਲੱਬਾਂ ਨੂੰ ਬਾਹਰ ਕੱਢਿਆ ਜਾਵੇ। ਔਰ ਜਿਹੜਾ ਬੁੱਤ ਸੀ ਸ਼ੇਰੇ ਪੰਜਾਬ ਦਾ, ਉਹ ਡਿੱਗਣ ਦੇ ਕਿਨਾਰੇ ਸੀ ਤੇ 24 ਦੇ ਵਿੱਚ ਸੰਘਰਸ਼ ਕਰਕੇ ਉੱਥੇ ਸਮਾਰਟ ਸਿਟੀ ਚੋਂ 1 ਕਰੋੜ ਰੁਪਈਆ ਪਵਾਇਆ ਸੀ। ਉਸ ਦਾ ਕੰਮ ਹੁਣ ਸ਼ੁਰੂ ਹੋਇਆ ਇੱਕ ਸਾਲ ਬਾਅਦ। ਸੋ ਇਹ ਵੀਡੀਓ ਮੇਰੀ ਜਥੇਦਾਰ ਸਾਹਿਬ ਤੱਕ, MP Aujla ਜੀ ਔਰ ਸਰਕਾਰ ਪ੍ਰਸ਼ਾਸਨ ਜ਼ਰੂਰ ਇਸ ਵੱਲ ਧਿਆਨ ਦੇਵੇ। ਸਮਰ ਪੈਲਸ 'ਚ ਹੱਥ 'ਚ ਟਾਰਚ ਫੜ ਕੇ ਖਲੋਤਾ ਮੈਂ, ਟਾਰਚ ਪਰੇ ਕਰਦਾ ਤੇ ਫੇਸ ਤੋਂ ਲਾਈਟ ਜਿਹੜੀ ਆ, ਆ ਵੇਖੋ, ਆ ਫੋਨ ਦੇ ਨਾਲ ਵਿਖਾਉਣ ਡਿਆ ਤੁਹਾਨੂੰ। ਆਹ ਰਾਜ ਭਾਗ ਸਾਨੂੰ ਵਿਸ਼ਾਲ ਦਿੱਤਾ ਸੀ। ਸੋ ਕਿਤੇ ਨਾ ਕਿਤੇ ਦੁੱਖ ਤਕਲੀਫ ਹੁੰਦਾ ਵਾ। ਔਰ ਸਾਹਮਣੇ ਹੀ ਨਿਸ਼ਾਨ ਸਾਹਿਬ ਆ, ਉਹ ਵੀ ਹਨੇਰੇ 'ਚ ਨਜ਼ਰ ਨਹੀਂ ਆਉਂਦਾ। ਨਿਸ਼ਾਨ ਸਾਹਿਬ ਇੱਧਰਲੇ ਬੰਨੇ ਆ ਨਾ?
ਹਾਂਜੀ।
ਸਾਹਮਣੇ ਨਿਸ਼ਾਨ ਸਾਹਿਬ ਹੈ। ਸੋ ਇੱਕ ਵਾਰੀ ਜਥੇਦਾਰ ਸਾਹਿਬ ਜ਼ਰੂਰ ਇੱਥੇ ਪਹੁੰਚਣ। ਬਹੁਤ ਬਹੁਤ ਧੰਨਵਾਦ ਜੀ।